ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦੀਨਾਨਗਰ ਪੁਲਿਸ ਨੂੰ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਸਮੇਤ ਨਸ਼ੇ ਦੇ ਚਾਰ ਵੱਡੇ ਤਸਕਰਾਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਇਹਨਾਂ ਫੜੇ ਗਏ ਤਸਕਰਾਂ ਦੇ ਕੋਲੋਂ 16 ਕਿਲੋ ਤੋਂ ਵੱਧ ਦੀ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿਸ ਦੀ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਕੀਮਤ 85 ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਹ ਤਸਕਰ ਦੋ ਇਨੋਵਾ ਗੱਡੀਆਂ ਵਿੱਚ ਜੰਮੂ ਪੁੰਛ ਤੋਂ ਨਸ਼ੇ ਦੀ ਖੇਪ ਲੈ ਕੇ ਤਰਨਤਾਰਨ ਆ ਰਹੇ ਸਨ, ਜਿਨ੍ਹਾਂ ਨੂੰ ਮੁਖਬਰ ਖਾਸ ਤੋਂ ਮਿਲੀ ਇਤਲਾਹ ਤੋਂ ਬਾਅਦ ਪਨਿਆੜ ਨੇੜੇ ਨਾਕਾਬੰਦੀ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਤਸਕਰਾਂ ਕੋਲੋਂ ਗੱਡੀ ਵਿੱਚ ਹੈਰੋਇਨ ਲੁਕਾਉਣ ਲਈ ਖੂਫੀਆ ਬਾਕਸ ਬਣਾਏ ਗਏ, ਜਿਸ ਤੋਂ ਬਾਅਦ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ।
ਸਪੈਸ਼ਲ ਸੈੱਲ ਟੀਮ ਹੈ, ਜਿਹਨੇ ਕਿ ਡੀਐਸਪੀ ਕਲਾਨੌਰ ਮਿਸਟਰ ਨਾਗਰਾ, ਉਹਨਾਂ ਦੀ ਅਗਵਾਈ 'ਚ ਉਹਨਾਂ ਨੇ 4-5 ਦਿਨਾਂ ਦੀ ਪੂਰੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਇਹ ਚਾਰ ਵਿਅਕਤੀ ਨੇ ਜਿਹੜੇ ਕਿ ਸਰਾਏ ਅਮਾਨਤ ਖਾਂ ਤਰਨਤਾਰਨ ਦੇ ਰਹਿਣ ਵਾਲੇ ਹੈ ਔਰ ਇਹਨਾਂ ਤੋਂ ਦੋ ਇਨੋਵਾ ਗੱਡੀਆਂ ਜਿਹੜੀਆਂ ਕਿ ਇਹ ਯੂਜ਼ ਕਰ ਰਹੇ ਸੀਗੇ ਨਸ਼ਾ ਤਸਕਰੀ ਵਾਸਤੇ, ਉਹ ਬਰਾਮਦ ਕੀਤੀਆਂ ਤੇ 16 ਕਿਲੋ ਤੇ 800 ਗ੍ਰਾਮ ਦੇ ਕਰੀਬ ਪੈਕਿੰਗ ਸਹਿਤ ਜੋ ਨਸ਼ੀਲਾ ਪਦਾਰਥ ਹੈਗਾ ਉਹ ਬਰਾਮਦ ਕੀਤਾ, ਜੋ ਸਾਡੀ ਮੁੱਢਲੀ ਤਫਤੀਸ਼ ਦੇ ਵਿੱਚ ਹੈਰੋਇਨ ਜਿਹੜੀ ਹੈਗੀ ਉਹ ਨਸ਼ੀਲਾ ਪਦਾਰਥ ਪਾਇਆ ਗਿਆ।
ਸਰ, ਇਹ ਕਿੱਥੋਂ ਆ ਰਹੇ ਸੀ ਤੇ ਕਿੱਦਾਂ ਕਿੱਦਾਂ ਇਤਲਾਹ ਮਿਲੀ ਪੁਲਿਸ ਨੂੰ ਤੇ ਕਿਸ ਤਰੀਕੇ ਨਾਲ ਸਾਰਾ ਆਪਰੇਸ਼ਨ ਚੱਲਿਆ ਸੀ?
ਇਹ ਵਿਅਕਤੀ ਜਿਹੜੇ ਨੇ ਜੰਮੂ ਕਸ਼ਮੀਰ ਸਾਈਡ ਤੋਂ ਆ ਰਹੇ ਸੀਗੇ ਕੱਲ੍ਹ ਔਰ ਸਾਡੀ ਜਿਹੜੀ ਇਨਫੋਰਮੇਸ਼ਨ ਸੀ ਉਸ ਮੁਤਾਬਕ ਸਾਨੂੰ ਪਤਾ ਸੀ ਕਿ ਇਹ ਵਿਅਕਤੀ ਉਸ ਤਰਫ ਕੋਈ ਗਲਤ ਕੰਮ ਕਰਨ ਗਏ ਨੇ ਅਤੇ ਇਹਨਾਂ ਦੀ ਸਰਵੇਲੈਂਸ ਸਾਡੇ ਵੱਲੋਂ ਕੀਤੀ ਗਈ। ਇਹਨਾਂ 'ਤੇ ਜਿਹੜਾ ਹੈਗਾ ਸਾਡੇ ਵੱਲੋਂ ਨਿਗਾਹ ਰੱਖੀ ਗਈ ਔਰ ਜਦੋਂ ਇਹ ਵਿਅਕਤੀ ਇੱਥੇ ਪਹੁੰਚੇ ਤਾਂ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਕਾਰ ਦੀ ਤਲਾਸ਼ੀ ਲਈ ਗਈ, ਇਨੋਵਾ ਗੱਡੀ ਜਿਹੜੀ ਇਹਨਾਂ ਕੋਲ ਸੀਗੀ ਉਹਦੀ ਤਲਾਸ਼ੀ ਦੇ ਵਿੱਚ ਸਾਨੂੰ ਜਿਹੜੇ ਹੈਗੇ ਇਹ ਨਸ਼ੀਲਾ ਪਦਾਰਥ ਬਰਾਮਦ ਹੋਇਆ।
ਸਰ, ਕਿੰਨੀਆਂ ਗੱਡੀਆਂ ਸੀ ਜੀ?
ਇੱਕ ਹੀ ਗੱਡੀ 'ਚ ਸੀ?
ਇੱਕ ਗੱਡੀ ਸੀ ਕਿ ਦੋ ਗੱਡੀਆਂ ਸੀ?
ਦੋ ਇਨੋਵਾ ਗੱਡੀਆਂ ਜਿਹੜੀਆਂ ਇਹ ਚਾਰ ਵਿਅਕਤੀ ਯੂਜ਼ ਕਰ ਰਹੇ ਸੀਗੇ, ਇੱਕ ਪੁਰਾਣਾ ਮਾਡਲ ਹੈਗਾ, ਇੱਕ ਇਨੋਵਾ ਕ੍ਰਿਸਟਾ ਨਵਾਂ ਮਾਡਲ ਦੀ ਗੱਡੀ ਹੈ।
ਹੈਰੋਇਨ ਇੱਕ ਗੱਡੀ 'ਚ ਹੀ ਬਰਾਮਦ ਹੋਈ ਕਿ ਦੋਨਾਂ 'ਚ ਹੀ ਸੀ ਜੀ?
ਇਹ ਤਫਤੀਸ਼ ਦੋਨਾਂ ਗੱਡੀਆਂ 'ਚੋਂ ਬਰਾਮਦ ਹੋਈ ਹੈਗੀ।
ਦੋਨਾਂ 'ਚ।
ਇਹ ਵਿਅਕਤੀ ਜਿਹੜੇ ਹੈਗੇ, ਇਹ ਜਿਹੜਾ ਹੈਰੋਇਨ ਹੈਗੀ ਹੈ ਇਹਨੂੰ ਇਹ ਸਪਲਾਈ ਕਰਨ ਵਾਸਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਲਿਜਾ ਰਹੇ ਸੀਗੇ ਜੋ ਸਾਨੂੰ ਇਹਨਾਂ ਦੀ ਆਈਡੈਂਟੀਟੀ ਕਾਰਡ ਤੇ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਚੱਲਿਆ, ਇਹ ਵਿਅਕਤੀ ਸਰਾਏ ਅਮਾਨਤ ਖਾਂ ਥਾਣੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਚੀਮਾ ਕਲਾਂ ਪਿੰਡ ਦੇ ਰਹਿਣ ਵਾਲੇ ਨੇ।
ਸਾਰੇ ਪਹਿਲੇ
ਬਕਸੇ ਵਿੱਚ ਕੋਈ ਸਪੈਸ਼ਲ ਗੱਡੀਆਂ, ਕੋਈ ਸਪੈਸ਼ਲ ਬਕਸੇ ਬਣਾਏ ਗਏ ਸੀਗੇ ਗੱਡੀਆਂ ਵਿੱਚ?
ਗੱਡੀ ਦੇ ਵਿੱਚ?
ਹਾਂਜੀ, ਗੱਡੀਆਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਇਹ ਹੈਰੋਇਨ, ਜੋ ਕਿ ਨਸ਼ੀਲਾ ਪਦਾਰਥ ਹੈ, ਇਹਨੂੰ ਕੰਸੀਲ ਕਰਕੇ ਲੁਕੋ ਕੇ ਰੱਖਿਆ ਹੋਇਆ ਸੀ ਤਾਂ ਕਿ ਨੋਰਮਲ ਜਿਹੜੀ ਚੈਕਿੰਗ ਹੁੰਦੀ ਹੈ ਪੁਲਿਸ ਦੀ, ਉਹਦੇ ਵਿੱਚ ਇਹਦੇ ਬਾਰੇ ਵਿੱਚ ਕਿਸੇ ਨੂੰ ਪਤਾ ਨਾ ਚੱਲ ਸਕੇ।
ਕਸ਼ਮੀਰ ਕਿਹੜੀ ਕਿਹੜੀ ਜਗ੍ਹਾ ਤੋਂ ਲੈ ਕੇ ਆ ਰਹੇ ਸੀ ਸਰ, ਪਤਾ ਲੱਗਾ? ਕਸ਼ਮੀਰ ਤੋਂ ਕਿਹੜੀ ਜਗ੍ਹਾ ਤੋਂ ਲੈ ਕੇ ਆ ਰਹੇ ਸੀ?
ਇਹ ਜੋ ਹਲੇ ਤੱਕ ਜੰਮੂ ਦੇ ਲਾਗੇ ਕੋਈ ਜਗ੍ਹਾ ਹੈ, ਜੋ ਤਫਤੀਸ਼ ਜਿਹੜੀ ਹੈ ਉਹਦੇ 'ਚ ਜੋ ਆਇਆ ਹੈਗਾ ਇਹਨਾਂ ਦੀ ਜੋ ਅਸੀਂ ਸਰਵੇਲੈਂਸ ਕਰ ਰਹੇ ਸੀ।
ਪਹਿਲਾਂ ਕੋਈ ਮਾਮਲਾ ਕੇਸ ਕਰਦੇ ਆ ਕੰਮ ਇਦਾਂ ਕਿ ਨਵਾਂ ਪਹਿਲੀ ਵਾਰ ਕਰਨ ਲੱਗੇ ਸਾਰੇ?
ਹਾਲੇ ਤੱਕ ਜੋ ਪਤਾ ਚੱਲਿਆ ਹੈ ਕਿ ਇਹ ਪਹਿਲਾਂ ਵੀ ਕਰਦੇ ਰਹੇ ਹੈਗੇ।
ਇਹ ਮੰਨ ਕੇ ਚੱਲ ਸਕਦੇ ਆ ਕਿ ਫਿਰ ਪਾਕਿਸਤਾਨ ਦੇ ਜਿਹੜੇ ਸਮਗਲਰ ਹੋਣਗੇ, ਉਹਨਾਂ ਨਾਲ ਇਹਨਾਂ ਦੇ ਸੰਬੰਧ ਹੋਣਗੇ?
ਹਾਂਜੀ, ਇਹ ਜੋ ਮੁੱਢਲੀ ਤਫਤੀਸ਼ ਦੇ ਵਿੱਚ ਗੱਲ ਆਈ ਹੈ ਕਿ ਇਹਨਾਂ ਦੇ ਜਿਹੜੇ ਸਾਥੀ ਨੇ, ਇੱਕ ਮਲਕੀਤ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਉਹ ਵੀ ਇੱਧਰੋਂ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਮਲਕੀਤ, ਤੇ ਉਹਦੇ ਤੇ ਪਹਿਲਾਂ ਸਰਾਏ ਅਮਾਨਤ ਖਾਂ ਥਾਣੇ ਦੇ ਵਿੱਚ ਜਿਹੜਾ ਹੈਗਾ NDPS ਦਾ ਮੁਕੱਦਮਾ ਵੀ ਦਰਜ ਹੈਗਾ। ਸੋ ਉਹ ਵਿਅਕਤੀ ਜਿਹੜਾ ਹੈਗਾ ਕ੍ਰਾਸ ਦਾ ਬਾਰਡਰ ਜਿਹੜੇ ਸਮਗਲਰ ਨੇ ਉਹਨਾਂ ਨਾਲ ਕਨੈਕਟਡ ਹੈ।
ਕੋਈ ਅਸਲਾ ਨਹੀਂ ਬਰਾਮਦ ਹੋਇਆ ਜੀ ਉਹਨਾਂ ਦੇ ਕੋਲੋਂ?
ਸਰ, ਕਿੰਨੇ ਫੜੇ ਆ ਜੀ? ਕਿੰਨੇ
ਕੋਈ ਫਰਾਰ ਵੀ ਹੋਇਆ ਜੀ ਇਹਨਾਂ ਦੇ ਵਿੱਚੋਂ? ਕੋਈ ਫਰਾਰ ਵੀ ਹੋਇਆ ਕੋਈ?
ਫਰਾਰ ਹਲੇ ਤੱਕ ਕੋਈ ਵਿਅਕਤੀ ਨਹੀਂ ਹੋਇਆ ਹੈਗਾ, ਪਰ ਜਿਹੜੇ ਇਹਨਾਂ ਦੇ ਲਿੰਕ ਦੇ ਵਿੱਚ ਜਿਹੜੇ ਅੱਗੇ ਵਿਅਕਤੀ ਨੇ, ਜਿਵੇਂ ਮਲਕੀਤ ਹੈ ਜਿਹਦਾ ਇਹਨਾਂ ਦੇ ਨਾਲ ਕਨਸਟੈਂਟ ਕੰਟੈਕਟ ਰਿਹਾ ਹੈ, ਜੋ ਸਾਡੀ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈ ਵੀ ਮਲਕੀਤ ਨਾਮ ਦੇ ਵਿਅਕਤੀ ਤਰਨਤਾਰਨ ਦਾ ਇਹਨਾਂ ਦੇ ਨਾਲ ਕਨਸਟੈਂਟਲੀ ਕੰਟੈਕਟ 'ਚ ਰਿਹਾ। ਉਸ ਵਿਅਕਤੀ ਨੂੰ ਫੜਨ ਵਾਸਤੇ ਅਸੀਂ ਯਤਨ ਕਰ ਰਹੇ ਹਾਂ।
ਜਿਹੜੀ ਗੱਡੀ ਯੂਜ਼ ਆ ਸਰ, ਜਿਹੜੀ ਗੱਡੀ ਯੂਜ਼ ਹੋਈ ਹੈ ਨੋਵਾ ਗੱਡੀ, ਉਹ ਉਹਦੀ ਮਾਲਕੀ ਕਿਹਦੀ ਹੈ ਇਹਨਾਂ ਦੇ ਵਿੱਚੋਂ ਹੈਗੀ ਕਿਸੇ ਦੀ?
ਮਾਲਕੀ ਹਲੇ ਤਸਦੀਕ ਕਰਨੀ ਹੈਗੀ ਹੈ ਮਾਲਕੀ।
ਕਿੰਨੇ ਬੰਦੇ ਸਰ ਅਰੈਸਟ ਕੀਤੇ ਤੁਸੀਂ ਹੁਣ ਤੱਕ?
ਚਾਰ ਵਿਅਕਤੀ ਅਸੀਂ ਅਰੈਸਟ ਕੀਤੇ ਨੇ। ਇਹਨਾਂ ਦੇ ਨਾਮ ਹੈਗੇ ਮਨਜਿੰਦਰ ਸਿੰਘ, ਗੁਰਦਿੱਤ ਸਿੰਘ, ਭੋਲਾ ਸਿੰਘ ਤੇ ਕੁਲਦੀਪ ਗਿਵੀ।
ਸਰ, ਇਹ ਗੱਡੀਆਂ ਕਿੱਥੋਂ ਦੀਆਂ ਸੀ? ਤਰਨ ਤਾਰਨ ਦੀਆਂ ਕਿ ਜਾਂ ਉਦੋਂ ਕਸ਼ਮੀਰ ਦੀਆਂ ਗੱਡੀਆਂ ਜਿਹੜੀਆਂ ਇਹ ਫੜੀਆਂ ਆ?
ਗੱਡੀ ਨੰਬਰ?
ਗੱਡੀਆਂ Punjab ਦੀਆਂ, Punjab ਨੰਬਰ ਦੀਆਂ ਗੱਡੀਆਂ ਨੇ। ਔਰ ਜ਼ਿਲ੍ਹਾ ਜਿਹੜਾ ਹੈਗਾ ਇਹਨਾਂ ਦਾ ਕਿੱਥੋਂ ਦਾ?
ਗੱਡੀ PB02 ਸੀਗੀ।
ਅੱਛਾ, ਅੰਮ੍ਰਿਤਸਰ।
ਸੀ, ਪਰ ਬਿਲੋਂਗ ਸਾਰੀਆਂ ਗੱਡੀਆਂ ਇਹਨਾਂ ਨੂੰ ਅੰਮ੍ਰਿਤਸਰ ਦੀਆਂ।
ਅੰਮ੍ਰਿਤਸਰ।
ਵੈਪਨ ਵਗੈਰਾ ਨਹੀਂ ਹੈਗਾ? ਵੈਪਨ ਵਗੈਰਾ ਨਹੀਂ ਹੈਗਾ?
ਕਿਸੇ ਵੇਲੇ ਆਪਣੀ ਰੱਖਿਆ ਵਾਸਤੇ ਕੋਈ ਰੱਖਿਆ ਹੁੰਦਾ ਨਾਲ ਇਹਨਾਂ ਨੇ? ਕੋਈ ਅਸਲਾ ਨਹੀਂ ਬਰਾਮਦ ਹੋਇਆ ਉਹਨਾਂ ਦਾ?
ਨਹੀਂ, ਅਸਲਾ ਕੋਈ ਨਹੀਂ ਮਿਲਿਆ ਹੈਗਾ, ਵੈਪਨ ਹਾਲੇ ਤੱਕ ਨਹੀਂ ਕੋਈ ਬਰਾਮਦ ਹੋਇਆ।
ਸਰ, ਇਹਨਾਂ ਦਾ ਕੋਈ ਟੈਰਰਿਸਟ ਗਤੀਵਿਧੀ ਨਾਲ ਸੰਬੰਧ ਜੋੜ ਕੇ ਆਪਾਂ ਦੇਖ ਸਕਦੇ ਹਾਂ ਕਿ ਸਿਰਫ ਇਹ ਸਮਗਲਿੰਗ ਤੱਕ ਸੰਬੰਧਿਤ?
ਹਲੇ ਨਹੀਂ ਕੁਝ ਕਹਿ ਸਕਦੇ। ਇਹ ਜ਼ਰੂਰ ਹੈ ਕਿ ਹਲੇ ਤੱਕ ਇਹ ਚੀਜ਼ ਪੱਕੀ ਹੈ ਵੀ ਇਹ ਨਸ਼ਾ ਤਸਕਰ ਨੇ ਔਰ ਇਹਨਾਂ ਦੇ ਸਬੰਧ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੇ ਨੈਸ਼ਨਲ ਜਾਂ ਇੰਟਰਨੈਸ਼ਨਲ ਸਮਗਲਰ ਨਾਲ ਹੋ ਸਕਦੇ ਨੇ, ਜੋ ਕਿ ਅਸੀਂ ਜਾਂਚ ਕਰ ਰਹੇ ਹਾਂ।
ਮਲਕੀਤ ਸਿੰਘ ਨੂੰ ਫੜਨ ਲਈ ਵੀ ਕਦਮ ਚੁੱਕੇ ਜਾ ਰਹੇ ਜੀ?
ਹਾਂਜੀ, ਉਹਨੂੰ ਫੜਨ ਵਾਸਤੇ ਜਿਹੜਾ ਹੈਗਾ ਉਹਨਾਂ ਦੇ ਘਰੇ ਰੇਡ ਵੀ ਕੀਤੀ ਗਈ ਹੈ ਔਰ ਉਸ ਤੋਂ ਇਲਾਵਾ ਇੱਕ ਪ੍ਰਦੀਪ ਨਾਮ ਦਾ ਵਿਅਕਤੀ ਹੈਗਾ ਸਰਾਏ ਅਮਾਨਤ ਖਾਂ ਦਾ, ਜਿਹਦੇ 'ਤੇ ਪਹਿਲਾਂ NDPS ਦਾ ਮੁਕੱਦਮਾ ਦਰਜ ਹੈ, ਉਹ ਵੀ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੀ ਹੈਗੀ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਪਹਿਲਾਂ ਸ਼ਾਮਿਲ ਰਿਹਾ ਹੈ।
ਕਿੰਨੇ ਕੁ ਗਰੋਹ ਆ ਜੀ ਇਹਨਾਂ ਦਾ? ਕਿੰਨੇ ਬੰਦਿਆਂ ਦਾ ਗਰੋਹ ਦੱਸਿਆ, ਪਤਾ ਲੱਗੇ ਕਿੰਨੀ ਕੁ ਗਿਣਤੀ ਹੈ ਗਰੋਹਾਂ ਜਿਹੜੇ ਮੈਂਬਰ ਕੰਮ ਕਰਦੇ ਪਏ ਆ ਇਹ?
ਹਾਲੇ ਤੱਕ 6 ਲੋਕਾਂ ਦੀ ਸਾਨੂੰ ਟੋਟਲ ਪਛਾਣ ਹੋਈ ਹੈ ਔਰ ਇੱਕ ਸੱਤਵਾਂ ਜਿਹੜਾ ਹੈਗਾ ਉਹ ਵਿਅਕਤੀ ਜਿਹੜਾ ਨਾਮਲੂਮ ਹੈ, ਜੋ ਇਹਨਾਂ ਦੇ ਵਿੱਚ ਸ਼ਾਮਿਲ ਸੀਗਾ। ਇਸ ਤੋਂ
ਬਾਜ਼ਾਰੀ ਕੀਮਤ ਕਿੰਨੀ ਹੈ
ਕਿੰਨੀ ਕੁ ਕੀਮਤ ਹੋਏਗੀ ਜਿਹੜੀ ਬਾਜ਼ਾਰ?
ਕੀਮਤ ਦਾ ਨਹੀਂ ਮੈਂ ਕੁਝ ਕਹਿ ਸਕਦਾ। ਟੋਟਲ ਜਿਹੜੀ ਇਹਦਾ ਭਾਰ ਹੈਗਾ ਉਹ 16 kilo 800 gram with packing.
Sir, ਪਤਾ ਹੈ ਕਿ ਕਿਹੜੀ ਕਿਹੜੀ ਜਗ੍ਹਾ ਸਪਲਾਈ ਕਿੱਥੇ ਕਿੱਥੇ ਕਰਦੇ ਸੀ, ਥੋੜਾ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਦੱਸਿਆ?
ਇਹ ਇਨਵੈਸਟੀਗੇਸ਼ਨ ਅਸੀਂ ਹਲੇ ਕਰ ਰਹੇ ਹਾਂ ਕਿਉਂਕਿ ਮੁਕੱਦਮਾ ਹਲੇ ਕੱਲ ਰਾਤ ਨੂੰ ਹੀ ਦਰਜ ਹੋਇਆ ਔਰ ਕੱਲ ਰਾਤੀ ਅਸੀਂ ਇਹਨਾਂ ਨੂੰ
ਸਰ, ਇਸ ਸਪੈਸ਼ਲ ਟੀਮ, ਜਿਸ ਟੀਮ ਨੇ ਪਕੜਿਆ ਹੈ, ਉਸ ਸਪੈਸ਼ਲ ਟੀਮ 'ਚ ਕਿਹੜੇ ਕਿਹੜੇ ਸ਼ਾਮਲ ਸਨ ਮੁਲਾਜ਼ਮ?
ਉਹਦੇ 'ਚ ਇਹ ਆਪਣੇ ASI ਜਿਹੜੇ ਹੈਗੇ ਜਸਵੀਰ ਸਿੰਘ ਤੇ ਹੈੱਡ ਕਾਂਸਟੇਬਲ ਗੁਰਵਿੰਦਰ ਸਿੰਘ, ਇਹਨਾਂ ਨੇ SHO Dinanagar ਦੇ ਨਾਲ ਮਿਲ ਕੇ ਜਿਹੜਾ ਹੈਗਾ ਨਾਕਾਬੰਦੀ ਦੌਰਾਨ ਔਰ ਸਰਵੇਲੈਂਸ ਇਹ ਕਰਦੇ ਰਹੇ। DSP Kalanaur ਵੀ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੂੰ ਸੁਪਰਵਾਈਜ਼ ਕਰਦੇ ਰਹੇ। SPD ਸਾਹਿਬ ਵੀ ਕਨਸਟੈਂਟਲੀ ਜਿਹੜਾ ਹੈਗਾ ਪਿਛਲੇ ਕੁਝ ਦਿਨਾਂ ਤੋਂ ਇਹਨਾਂ ਦੇ ਨਾਲ ਜਿਹੜਾ ਹੈਗਾ ਤਾਲਮੇਲ 'ਚ ਸੀ ਔਰ ਇਹਨਾਂ ਨੂੰ ਗਾਈਡ ਕਰ ਰਹੇ ਸੀ। DSP Dinanagar ਨੇ ਜਿਹੜੇ ਉਹਨਾਂ ਨੇ ਇੱਥੇ ਤੁਸੀਂ ਦੇਖਿਆ ਹੋਣਾ, ਅਸੀਂ ਸਪੈਸ਼ਲ ਨਾਕਾਬੰਦੀ ਵੀ ਜਿਹੜਾ ਹੈਗਾ ਹਾਈਵੇਜ਼ 'ਤੇ ਕੀਤੀ ਹੋਈ ਹੈ ਔਰ ਸਾਡੇ ਵੱਲੋਂ ਸਪੈਸ਼ਲ ਜਾਂਚ ਵੀ ਜਿਹੜੀ ਹੈਗੀ ਪੁਲਿਸ ਦੀ ਜਿਹੜੀ ਤਲਾਸ਼ੀ ਵਗੈਰਾ ਔਰ ਇਹ ਜਿਹੜੀਆਂ ਢਾਬਿਆਂ 'ਤੇ ਜਾਂ ਰੈਸਟੋਰੈਂਟਸ 'ਤੇ ਸਾਡੇ ਵੱਲੋਂ ਜਿਹੜਾ ਹੈਗਾ ਅਨਨੋਨ ਵਿਅਕਤੀਆਂ ਦੀ ਜਾਂਚ ਵੀ ਕੀਤੀ ਜਾ ਰਹੀ ਪਿਛਲੇ ਇੱਕ ਹਫ਼ਤੇ ਤੋਂ ਔਰ ਉਹਦੇ ਵਿੱਚ ਇਹ ਸਾਰਿਆਂ ਦੀ ਇਕੱਠੇ ਐਫਰਟਸ, ਜੁਆਇੰਟ ਐਫਰਟ ਦੇ ਨਾਲ ਜਿਹੜਾ ਹੈਗਾ ਇਹ ਸਾਨੂੰ ਕਾਮਯਾਬੀ ਮਿਲੀ।
ਨਾਕੇਬੰਦੀ ਫੜਿਆ ਜੀ ਸਰ?
ਹਾਂਜੀ।
ਠੀਕ ਹੈ ਜੀ, ਧੰਨਵਾਦ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।